ਕਿ ਨਾ ਵੀਰ ਜੀ, ਅਹ ਹੁਣ ਕੁੱਟਮਾਰ ਹੋਈ ਆ ਜਿਹੜੀ, ਤੁਸੀਂ ਤੁਹਾਡੇ ਵੀ ਮਾਰੀ ਜੀ ਸੱਟਾਂ ਇਹਨਾਂ ਨੇ?
ਮੇਰੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਜੀ, ਮੇਰੇ ਦੋਨੇ ਸ਼ੋਲਡਰ ਜਿਹੜੇ ਬ੍ਰੇਕ ਹੋ ਗਿਆ ਔਰ ਮੇਰੇ ਸਿਰ ਦੇ ਵਿੱਚ ਮਾਰਿਆ, ਪਤਾ ਨਹੀਂ ਕੀ ਰੋਡ ਮਾਰਿਆ, ਕੀ ਮਾਰਿਆ।
ਮੈਡਮ ਸੀ ਉਹ ਠੀਕ ਨੇ ਜੀ? ਉਹਨਾਂ ਦੇ ਵੀ ਕਾਫੀ
ਮੈਡਮ ਵੀ ਠੀਕ ਨਹੀਂ ਹੈਗੇ, ਉਹਨਾਂ ਦਾ ਜੀ ਸਿਰ ਕੰਧ ਕੁੰਧ ਨਾਲ ਮਾਰਿਆ ਇਹਨਾਂ ਨੇ ਕਾਫੀ, ਉਹਨਾਂ ਦਾ ਸਿਰ ਦੇ ਵਿੱਚ ਫ੍ਰੈਕਚਰ ਆ ਸ਼ਾਇਦ।
ਕੀ ਗੱਲ ਕੀ ਹੈ ਇਹ? ਉਹ ਕਹਿ ਰਹੇ ਨੇ ਕੋਈ ਗਲਤ ਜਨਾਨੀ ਤੁਸੀਂ ਲੈ ਆਏ, ਗੈਰ ਜਨਾਨੀ, ਇਦਾਂ ਆਰੋਪ ਲਗਾ ਰਹੇ ਨੇ ਜੀ।
ਨਹੀਂ ਜੀ, ਗਲਤ ਜਨਾਨੀ ਵਾਲਾ ਕੋਈ ਉਹ ਨਹੀਂ ਹੈਗਾ ਜੀ। ਜਿਹੜਾ ਮੇਰੇ ਪਹਿਲਾਂ ਵਾਲੀ ਘਰ ਵਾਲੀ ਸੀਗੀ, ਜਿਹੜੀ ਤੁਹਾਡੇ ਨਾਲ ਆਈ ਸੀਗੀ, ਇਹਨਾਂ ਨੇ ਇਹ ਕਾਰਨਾਮਾ ਕੀਤਾ, ਉਹਦੇ ਨਾਲ ਮੇਰਾ ਤਕਰੀਬਨ ਸੱਤ ਅੱਠ ਸਾਲਾਂ ਤੋਂ ਇਦਾਂ ਹੀ ਚੱਲ ਰਿਹਾ ਜੀ ਲੜਾਈ ਝਗੜਾ।
ਹਾਂਜੀ ਹਾਂਜੀ,
ਇਹ ਸਾਡੇ ਨਾਲ ਕੁੱਟਮਾਰ ਕਰਦਾ, ਬੱਚਿਆਂ ਨੂੰ ਕੁੱਟਦਾ ਮਾਰਦਾ, ਵੀ ਇਹਨੂੰ ਛੁੱਟੀ ਨਾ ਭੇਜਿਆ ਜਾਵੇ। ਮੈਂ ਅੱਠ ਮਹੀਨੇ ਤੋਂ ਵੀਰੇ ਛੁੱਟੀ ਵੀ ਨਹੀਂ ਆਇਆ ਹੈਗਾ। ਮੇਰੀ ਇਹ ਜਨਾਨੀ ਆ ਜਿਹੜੀ ਅਲੱਗ ਕੋਠੀ 'ਚ ਰਹਿ ਰਹੀ ਆ, ਇਹਦੇ ਨਾਲ ਮੇਰਾ ਕੋਈ ਸੰਬੰਧ ਹੀ ਨਹੀਂ ਹੈਗਾ ਜੀ। ਇਹਨਾਂ ਦੇ ਨਾਮ ਤੇ ਮੀਟਰ ਜ਼ਰੂਰ ਲੱਗਿਆ ਜੀ, ਲੇਕਿਨ ਉਹ ਜਿਹੜੀ ਜਗ੍ਹਾ ਉਹ ਸ਼ਾਮਲਾਟ ਦੀ ਜਗ੍ਹਾ ਮੇਰੇ ਫਾਦਰ ਸਾਹਿਬ ਦੇ ਰਹਿائشੀ ਸੀ, ਜਿਹੜੀ ਸਾਨੂੰ ਤੀਜੇ ਹਿੱਸੇ ਦੇ ਵਿੱਚ ਆਈ ਸੀ, ਉਹ ਮੇਰੇ ਫਾਦਰ ਸਾਹਿਬ ਦੇ ਨਾਮ ਦੀ ਆ। ਹਾਂਜੀ, ਇਹ ਤਾਂ ਮੈਨੂੰ ਮੇਰੇ ਮੇਰੇ ਬੱਚਿਆਂ ਨਾਲ ਵੀ ਗਲਤ ਕਹਿ ਰਹੀ ਹੈ, ਕੁੜੀਆਂ ਨਾਲ ਵੀ, ਕੁੜੀਆਂ ਨਾਲ ਮੈਂ ਆਪਣੀਆਂ ਧੀਆਂ ਨਾਲ ਵੀ ਗਲਤ ਹੋਊਂਗਾ ਸਰ।
ਜਿੱਦਾਂ ਹੁਣ ਹੋਰ ਜਨਾਨੀ ਨੂੰ ਲੈ ਆਏ, ਕੱਲ੍ਹ ਨੂੰ ਕੁੜੀਆਂ ਬਰਾਬਰ ਦੀਆਂ ਨੇ, ਉਹ ਵੀ ਵਿਆਹੁਣੀਆਂ ਨੇ, ਇਹਨਾਂ ਦਾ ਭਵਿੱਖ ਖਰਾਬ ਹੋ ਰਿਹਾ ਇਦਾਂ।
ਜਿੰਨਾ ਵੀ ਮੇਰਾ ਰਿਟਾਇਰਮੈਂਟ ਦਾ ਪੈਸਾ ਹੋਊਗਾ, ਮੈਂ ਦੋਨੇ ਕੁੜੀਆਂ ਦੇ ਨਾਮ ਲਵਾ ਦੂੰਗਾ।
ਠੀਕ ਹੈ ਜੀ।
ਮੈਨੂੰ ਸਰ ਤੁਹਾਡੇ ਤੋਂ ਕੁਝ ਨਹੀਂ ਚਾਹੀਦਾ, ਮੈਂ ਤੁਹਾਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦਾ। ਜੋ ਵੀ ਤੁਹਾਡਾ ਖਰਚਾ ਪਾਣੀ ਬਣਦਾ ਹੈ ਨਾ ਜੀ ਮਹੀਨੇ ਦਾ, ਉਹ ਵੀ ਮੈਂ ਦੇਣ ਨੂੰ ਤਿਆਰ ਹਾਂ।
ਹਾਂਜੀ ਡੇਲੇਵਾਲ ਵਾਲੇ ਫੌਜੀ ਦੇ ਮਸਲੇ ਦੇ ਵਿੱਚ ਸਰਪੰਚ ਸਾਹਿਬ ਦਾ ਫੋਨ ਆਇਆ, ਸੋ ਫੌਜੀ ਸਾਹਿਬ ਨਾਲ ਗੱਲ ਕਰਦੇ ਆਂ, ਉਹ ਕੀ ਕਹਿੰਦੇ ਨੇ ਇਸ ਮਸਲੇ ਦੇ ਵਿੱਚ। ਹੈਲੋ।
ਹੈਲੋ।
ਹੈਲੋ, ਹਾਂਜੀ ਵੀਰ ਜੀ।
ਹਾਂ ਵੀਰ ਜੀ, ਲੋ ਕਰੋ ਜੀ ਗੱਲ ਫੌਜੀ ਸਾਹਿਬ ਨਾਲ।
ਹਾਂਜੀ ਹਾਂਜੀ, ਕਰਾ ਦਿਓ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਠੀਕ ਹੈ ਜੀ।
ਵੀਰ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਕਾਲ ਰਿਕਾਰਡ ਹੋ ਰਹੀ ਹੈ ਜੀ, ਮੈਂ ਦੱਸਦਾ।
ਠੀਕ ਹੈ ਸਰ।
ਹਾਂਜੀ, ਤੇ ਵੀਰ ਜੀ ਆਪਣਾ ਨਾਮ ਕੀ ਹੈ ਜੀ?
ਗੁਰਜੰਟ ਸਿੰਘ ਹੈ ਸਰ।
ਹਾਂ, ਗੁਰਜੰਟ ਸਿੰਘ ਜੀ, ਕੀ ਮਸਲਾ ਜੀ ਇਹ? ਕੱਲ ਸਾਨੂੰ ਬੁਲਾਇਆ ਸੀ ਤੁਹਾਡੀ ਮਿਸਿਜ ਨੇ ਕਿ ਸਾਡੇ ਨਾਲ ਧੱਕਾ ਹੋ ਰਿਹਾ। ਉੱਥੇ ਅਸੀਂ ਜਦੋਂ ਪੱਖ ਉਹਨਾਂ ਦਾ ਲੈ ਕੇ ਤੁਹਾਡੇ ਕੋਲ ਆਏ ਤੇ ਉਹ ਮਗਰੇ ਆ ਗਏ, ਉਹਨਾਂ ਨੇ ਇੱਥੇ ਜੋ ਕੀਤਾ ਜੀ, ਇਹ ਕਾਰਨ ਕੀ ਹੈ ਜੀ, ਗੱਲ ਕੀ ਹੈ ਇਹ? ਉਹ ਕਹਿ ਰਹੇ ਨੇ ਕੋਈ ਗਲਤ ਜਨਾਨੀ ਤੁਸੀਂ ਲੈ ਆਏ, ਗੈਰ ਜਨਾਨੀ, ਇਦਾਂ ਆਰੋਪ ਲਗਾ ਰਹੇ ਨੇ ਜੀ।
ਨਹੀਂ ਜੀ, ਗਲਤ ਜਨਾਨੀ ਵਾਲਾ ਕੋਈ ਉਹ ਨਹੀਂ ਹੈਗਾ ਜੀ। ਜਿਹੜਾ ਮੇਰੇ ਪਹਿਲਾਂ ਵਾਲੀ ਘਰ ਵਾਲੀ ਵੀ ਸੀਗੀ, ਜਿਹੜੀ ਤੁਹਾਡੇ ਨਾਲ ਆਈ ਸੀਗੀ, ਇਹਨਾਂ ਨੇ ਇਹ ਕਾਰਨਾਮਾ ਕੀਤਾ, ਉਹਦੇ ਨਾਲ ਮੇਰਾ ਤਕਰੀਬਨ ਸੱਤ ਅੱਠ ਸਾਲਾਂ ਤੋਂ ਇਦਾਂ ਹੀ ਚੱਲ ਰਿਹਾ ਜੀ ਲੜਾਈ ਝਗੜਾ।
ਹਾਂਜੀ ਹਾਂਜੀ, ਠੀਕ ਹੈ ਜੀ।
ਔਰ ਆਹ ਲਾਸਟ ਦੇ ਅੱਠ ਮਹੀਨਿਆਂ ਤੋਂ ਬਹੁਤ ਜ਼ਿਆਦਾ ਚੱਲ ਰਿਹਾ। ਇਹ ਕਚਹਿਰੀਆਂ ਦੇ ਵਿੱਚੋਂ ਕਚਹਿਰੀਆਂ ਦੇ ਵਿੱਚੋਂ ਕੀ ਆ ਐਫੀਡੇਵਿਟ ਬਣਾ ਕੇ ਕੋਈ ਲੈਟਰ ਲੂਟਰ ਪਾ ਸੀ ਉਹਨੂੰ ਪਾਏ ਨੇ ਨੇ ਮੇਰੇ ਨੂੰ।
ਠੀਕ ਹੈ ਜੀ।
ਹਾਂਜੀ, ਵੀ ਇਹ ਸਾਡੇ ਨਾਲ ਕੁੱਟਮਾਰ ਕਰਦਾ, ਬੱਚਿਆਂ ਨੂੰ ਕੁੱਟਦਾ ਮਾਰਦਾ, ਵੀ ਇਹਨੂੰ ਛੁੱਟੀ ਨਾ ਭੇਜਿਆ ਜਾਵੇ। ਮੈਂ ਅੱਠ ਮਹੀਨੇ ਤੋਂ ਵੀਰੇ ਛੁੱਟੀ ਵੀ ਨਹੀਂ ਆਇਆ ਹੈਗਾ।
ਠੀਕ ਹੈ ਵੀਰ ਜੀ।
ਮੈਨੂੰ ਛੁੱਟੀ ਨਹੀਂ ਭੇਜਿਆ ਗਿਆ ਵੀ ਇਹ ਆਪਣੇ ਬੱਚਿਆਂ ਨੂੰ ਮਾਰ ਦੂਗਾ, ਜਨਾਨੀ ਨੂੰ ਮਾਰ ਦੂਗਾ, ਇਹਦੇ ਆਰੋਪ ਇਹੀ ਚੱਲ ਰਹੇ ਨੇ। ਜਦ ਕਿ ਮੈਂ ਮੇਰਾ ਦੋ ਸਾਲਾਂ ਤੋਂ ਘਰ ਦਾ ਕੰਮ ਚੱਲ ਰਿਹਾ ਸੀ, ਜਿਹੜੀ ਕੋਠੀ ਉੱਧਰ ਬਣਾਈ ਆ, ਮੈਂ ਛੁੱਟੀ ਵੀ ਆਉਂਦਾ ਸੀਗਾ, ਘਰ ਦਾ ਸਾਰਾ ਕੰਮ ਕਾਰ ਕਰਵਾ ਕੇ ਗਿਆ।
ਠੀਕ ਹੈ ਵੀਰ ਜੀ। ਹਾਂਜੀ। ਠੀਕ ਹੈ ਵੀਰ ਜੀ।
ਹਾਂਜੀ, ਇਹ ਸੀਗਾ ਜੀ।
ਠੀਕ ਹੈ ਜੀ। ਤੇ ਤੇ ਉਹ ਲੇਡੀਜ਼ ਨਾਲ ਫਿਰ ਤੁਸੀਂ ਮੈਰਿਜ ਕਰਵਾਈ ਹੈ ਜੀ? ਉਹ ਕੀ ਹੈ ਜੀ ਜਿਹੜੀ ਦੂਜੀ ਲੇਡੀਜ਼ ਜਿਹਦੇ ਨਾਲ ਇਹਨਾਂ ਨੇ ਕੁੱਟਮਾਰ ਕੀਤੀ ਹੈ ਜੀ?
ਉਹਨਾਂ ਦਾ ਸਰ ਮੇਰਾ ਰਿਲੇਸ਼ਨ ਦਾ ਹੈ ਲਿਵਿੰਗ ਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਇਹ ਕਹਿੰਦੇ
ਹਾਂਜੀ, ਮੇਰਾ ਹੁਣ ਜਿਹੜੀ ਮੇਰੀ ਇਹ ਜਨਾਨੀ ਆ ਜਿਹੜੀ ਅਲੱਗ ਕੋਠੀ 'ਚ ਰਹਿ ਰਹੀ ਆ, ਇਹਦੇ ਨਾਲ ਮੇਰਾ ਕੋਈ ਸੰਬੰਧ ਹੀ ਨਹੀਂ ਹੈਗਾ ਜੀ। ਅੱਠ ਮਹੀਨੇ ਤੋਂ ਮੈਂ ਛੁੱਟੀ ਨਹੀਂ ਆਇਆ ਜੀ, ਇਹਦੇ ਨਾਲ ਮੇਰੀ ਫੋਨ ਤੇ ਕੋਈ ਗੱਲਬਾਤ ਨਹੀਂ ਹੁੰਦੀ ਹੈਗੀ।
ਠੀਕ ਹੈ ਜੀ।
ਕੋਈ ਮੈਂ ਇਹਦੇ ਰਿਲੇਸ਼ਨ 'ਚ ਨਹੀਂ ਆਇਆ, ਮੈਨੂੰ ਛੁੱਟੀ ਨਹੀਂ ਆਉਣ ਦਿੱਤਾ ਜੀ ਇਹਨੇ ਅੱਠ ਮਹੀਨੇ ਤੋਂ, ਮੈਂ ਇਹਦੇ ਨਾਲ ਕੋਈ ਸੰਬੰਧ 'ਚ ਹੈ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਉਹ ਕਹਿੰਦੀ ਹੈ ਜਿਹੜੇ ਘਰ 'ਚ ਹੁਣ ਤੁਸੀਂ ਸੀ, ਕਹਿੰਦੇ ਉਹ ਵੀ ਮੇਰੇ ਨਾਮ ਆ, ਮੇਰੇ ਨਾਮ ਮੀਟਰ ਲੱਗਿਆ ਵਾ, ਇਦਾਂ ਦੇ ਐਲੀਗੇਸ਼ਨ ਉਹਨਾਂ ਨੇ ਲਗਾਏ ਨੇ ਜੀ।
ਇਹਨਾਂ ਦੇ ਨਾਮ ਤੇ ਮੀਟਰ ਜ਼ਰੂਰ ਲੱਗਿਆ ਜੀ, ਲੇਕਿਨ ਉਹ ਜਿਹੜੀ ਜਗ੍ਹਾ ਉਹ ਸਾਮਲਾਟ ਦੀ ਜਗ੍ਹਾ ਮੇਰੇ ਫਾਦਰ ਸਾਹਿਬ ਦੇ ਰਹਿਇਸ਼ੀ ਸੀ, ਜਿਹੜੀ ਸਾਨੂੰ ਤੀਜੇ ਹਿੱਸੇ ਦੇ ਵਿੱਚ ਆਈ ਸੀ, ਉਹ ਮੇਰੇ ਫਾਦਰ ਸਾਹਿਬ ਦੇ ਨਾਮ ਤੇ ਹੀ ਆ।
ਠੀਕ ਹੈ। ਠੀਕ ਹੈ ਵੀਰ ਜੀ।
ਹਾਂਜੀ, ਉਹਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੋਈ, ਉਹ ਸਾਮਲਾਟ ਦੀ ਜਗ੍ਹਾ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਤੇ ਇਹਨਾਂ ਨੇ ਇੱਕ ਨਾ ਹੋਰ ਇਦਾਂ ਦੇ ਐਲੀਗੇਸ਼ਨ ਲਗਾਏ ਨੇ ਕਿ ਤੁਸੀਂ ਇਦਾਂ ਦਾ ਤੁਹਾਡਾ ਰਵੱਈਆ ਹੈ, ਤੁਸੀਂ ਅਹ, ਕੁੜੀਆਂ ਨਾਲ ਗਲਤ ਤੋਂ ਪਹਿਲਾਂ ਵੀ ਬਹੁਤ ਜ਼ਿਆਦਾ ਇਦਾਂ ਹੀ ਕਰਦੇ ਰਹੇ ਹੋ, ਇਦਾਂ ਦੇ ਬਹੁਤ ਅਸੀਂ ਹੁਣ ਫੋਨ ਤੇ ਉਹ ਗੱਲ ਕਹਿ ਨਹੀਂ ਸਕਦੇ ਵੀਰ ਜੀ, ਇਦਾਂ ਦੇ ਬੋਲੇ ਨੇ ਇਹ।
ਹਾਂਜੀ। ਦੇਖੋ ਸਰ, ਇਹਨਾਂ ਦੇ ਕਹਿਣ ਦੇ ਤਾਂ ਜੋ ਵੀ ਹੈ, ਪਿੰਡ ਦੇ ਵਿੱਚ ਵੀ ਕੋਈ ਇੱਕ ਬੰਦਾ ਕਹਿ ਦੇ ਕਿਸੇ ਨਾਲ ਮੇਰਾ ਕੋਈ ਏਦਾਂ ਦਾ ਕੋਈ ਪਹਿਲਾਂ ਕੇਸ ਹੋਇਆ ਹੋਵੇ, ਆਲੇ ਦੁਆਲੇ ਪੰਜ ਦਸ ਪਿੰਡਾਂ 'ਚ ਕੋਈ ਮੇਰਾ ਏਦਾਂ ਦਾ ਕੋਈ ਇੱਕ ਵੀ ਮੇਰਾ ਕੇਸ ਸਾਬਤ ਕਰ ਦੇਣ, ਮੈਂ ਦੇਣਦਾਰ ਹਾਂ ਉਹ ਚੀਜ਼ ਦਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਮੇਨ ਤਾਂ ਪਿੰਡ ਵਿਹੜੇ 'ਚ ਹੀ ਹੁੰਦਾ ਜੀ, ਦੋ ਚਾਰ ਲੱਖ ਬੰਨੇ ਪਿੰਡ ਹੁੰਦੇ, ਛੁੱਟੀ ਆਉਂਦਾ ਬੰਦਾ ਮਹੀਨੇ ਵੀਹ ਦਿਨ ਦੀ ਛੁੱਟੀ ਆਉਂਦਾ, ਕੀ ਕਰੂਗਾ ਜੀ?
ਹਾਂਜੀ, ਹਾਂਜੀ। ਹਾਂਜੀ।
ਹੈ ਨਾ ਜੀ?
ਜੀ।
ਕਿਸੇ ਮੇਰੇ ਰਿਸ਼ਤੇਦਾਰ ਤੋਂ ਕਹਾ ਦੇਣਾ, ਕਿਸੇ ਤੋਂ ਵੀ ਕਹਾ ਦੇਣਾ।
ਜੀ। ਜੀ।
ਹਾਂਜੀ, ਇਹ ਤਾਂ ਮੈਨੂੰ ਮੇਰੇ ਮੇਰੇ ਬੱਚਿਆਂ ਨਾਲ ਵੀ ਗਲਤ ਕਹਿ ਰਹੀ ਹੈ, ਕੁੜੀਆਂ ਨਾਲ ਵੀ, ਕੁੜੀਆਂ ਨਾਲ ਮੈਂ ਆਪਣੀਆਂ ਧੀਆਂ ਨਾਲ ਵੀ ਗਲਤ ਹੋਊਂਗਾ ਸਰ।
ਹੂੰ। ਤੇ ਤੇ ਵੀਰ ਜੀ ਗੱਲ ਕੀ ਹੈ, ਇਹ ਫਰਕ ਕਿਉਂ ਪਿਆ ਜੀ ਪਰਿਵਾਰ ਦੇ ਵਿੱਚ ਇੰਨਾ ਜ਼ਿਆਦਾ ਤੁਸੀਂ ਕਹਿ ਰਹੇ ਹੋ ਕਿ?
ਫਰਕ ਸਰ ਮੇਨਲੀ ਕੀ ਆ, ਜਿਹੜੇ ਮੇਰੇ ਸਾਲੇ ਸੀਗੇ, ਮੇਰਾ ਸਹੁਰੇ ਦੀ ਡੈਥ ਹੋ ਗਈ ਸੀਗੀ, ਇਹ ਛੋਟੇ ਛੋਟੇ ਸੀਗੇ, ਇੱਕ ਅੱਠਵੀਂ ਚ ਪੜ੍ਹਦਾ ਸੀ, ਇੱਕ ਦਸਵੀਂ ਚ ਪੜ੍ਹਦਾ ਸੀਗਾ।
ਠੀਕ ਹੈ ਜੀ।
ਤੇ ਮੇਰੀ ਜੌਬ ਨਵੀਂ ਨਵੀਂ ਲੱਗੀ ਸੀ ਉਦੋਂ, ਚਲੋ ਮੇਰੀ ਵੀ ਨਿਆਣਮਤ ਸੀਗੀ, ਮੇਰੀ ਤਕਰੀਬਨ ਵੀਹ ਕੁ ਸਾਲ ਏਜ ਸੀਗੀ।
ਠੀਕ ਹੈ ਜੀ।
ਮੇਰਾ ਵੀ ਇਸ ਵਜ੍ਹਾ ਕਰਕੇ ਸਹੁਰੇ ਦੀ ਡੈਥ ਹੋਣ ਕਰਕੇ ਇਹਨਾਂ ਨਾਲ ਥੋੜਾ ਲਗਾਓ ਜ਼ਿਆਦਾ ਹੋ ਗਿਆ ਵੀ ਚੱਲ ਨਿਆਣੇ ਨੇ, ਥੋੜਾ ਬਹੁਤਾ ਇਹਨਾਂ ਦੀ ਦੇਖ ਰੇਖ ਹਨਾ ਕਰਦੇ ਕਰਦੇ। ਮੇਰੀ ਸਾਲੀ ਕੁਮਾਰੀ ਸੀ, ਦੋਨੇ ਸਾਲੇ ਕੁਮਾਰੇ ਸੀ ਜਿਹੜੇ ਕੱਲ ਆਏ ਸੀਗੇ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨਾਂ ਦਾ ਮੈਂ ਖਰਚਾ ਪਾਣੀ ਹਨਾ ਕਰਦਾ ਰਿਹਾ, ਪੜ੍ਹਾਇਆ ਲਿਖਾਇਆ ਵੀ, ਕੋਰਸ ਵੀ ਕਰਾਇਆ ਇਹਨੂੰ ਕੰਪਿਊਟਰ ਦੇ। ਮੇਰੀ ਜਿੱਥੇ ਜਲੰਧਰ ਡਿਊਟੀ ਸੀ ਉੱਥੇ ਨਾਲ ਵੀ ਰੱਖਿਆ ਡੇਢ ਸਾਲ ਇਹਨੂੰ। ਮੇਰੇ ਸਾਲੇ ਨੂੰ ਪਲੱਸ ਟੂ ਕਰਵਾਈ, ਬੀਏ ਕਰਵਾਈ।
ਠੀਕ ਹੈ ਵੀਰ ਜੀ।
ਉਸ ਤੋਂ ਬਾਅਦ ਇਹਨਾਂ ਦੇ ਘਰ ਵੀ ਪਵਾਏ ਹੁਣ।
ਠੀਕ ਹੈ ਜੀ।
ਮੇਰੇ ਕੋਲ ਉਹਨਾਂ ਦੇ ਐਵੀਡੈਂਸ ਵੀ ਹੈਗਾ, ਜੋ ਵੀ ਉਹਨਾਂ ਨੂੰ ਸਮਾਨ ਮੈਂ ਦਵਾਇਆ, ਇੱਟਾਂ, ਪਲੰਬਰ ਦਾ, ਇਲੈਕਟ੍ਰੀਸ਼ਨ ਦਾ ਜੋ ਵੀ ਸਮਾਨ ਦਵਾਇਆ, ਜਾਂ ਕੋਈ ਪੱਖੇ, ਫਰਿੱਜ, ਕੂਲਰ ਕੁਛ ਵੀ ਦਵਾਇਆ, ਉਹ ਤਾਂ ਮੇਰੇ ਕੋਲ ਪੂਰਾ ਰਿਕਾਰਡ ਆ ਸਰ।
ਠੀਕ ਹੈ ਜੀ। ਹਾਂਜੀ।
ਔਰ ਮੈਂ ਇਹਨਾਂ ਨੂੰ ਦੋ ਤੋਂ ਢਾਈ ਲੱਖ ਰੁਪਇਆ ਕੈਸ਼ ਵੀ ਦਿੱਤਾ ਹੋਇਆ ਜੀ।
ਠੀਕ ਹੈ ਵੀਰ ਜੀ। ਠੀਕ ਹੈ ਜੀ।
ਹਾਂਜੀ, ਤਕਰੀਬਨ ਮੈਂ ਆਪਣੇ ਮਾਂ-ਬਾਪਾਂ ਨਾਲ ਨਹੀਂ ਇਹਨਾਂ ਨੇ ਮੈਨੂੰ ਵਰਤਣ ਦਿੱਤਾ ਜੀ, ਕਿਵੇਂ ਨਾ ਕਿਵੇਂ ਬਹਾਨੇ ਨਾਲ ਆਨੇ ਬਹਾਨੇ ਮਤਲਬ ਅਲੱਗ ਕਰਵਾ ਤਾ ਮੈਨੂੰ ਦੋ ਸਾਲਾਂ ਦੇ ਵਿੱਚ ਵਿੱਚ ਹੀ।
ਜੀ। ਠੀਕ ਹੈ ਵੀਰ ਜੀ।
ਮੇਰਾ ਜ਼ਿਆਦਾ ਲਗਾਓ ਇਹਨਾਂ ਨਾਲ ਹੀ ਸੀ, ਲੇਕਿਨ ਇਹਨਾਂ ਦਾ ਪੈਸੇ ਇਹਨਾਂ ਨੂੰ ਮਤਲਬ ਸੀਗਾ ਪੈਸੇ ਤੱਕ ਜੀ ਮੇਰੇ।
ਠੀਕ ਹੈ ਵੀਰ ਜੀ।
ਹੁਣ ਪੈਸੇ ਦਾ ਸਾਰਾ ਹਿਸਾਬ ਕਿਤਾਬ ਜਦੋਂ ਹੋ ਗਿਆ ਵੀ ਮੇਰੇ ਪੱਲੇ ਕੁਛ ਨਹੀਂ ਰਿਹਾ। ਮੇਰਾ ਪੰਦਰਾਂ ਲੱਖ ਦਾ ਇੱਕ ਲੋਨ ਚੱਲਦਾ ਜੀ, ਢਾਈ ਲੱਖ ਦਾ ਇੱਕ ਲੋਨ ਚੱਲ ਰਿਹਾ ਜੀ, ਜਿਹਦੀ ਕਿਸ਼ਤ ਮੈਂ ਭਰ ਰਿਹਾ ਹਰ ਮਹੀਨੇ ਚਾਲੀ ਹਜ਼ਾਰ ਰੁਪਇਆ।
ਠੀਕ ਹੈ ਜੀ। ਜੀ।
ਉਹਦੇ ਵਿੱਚੋਂ ਵੀ ਦਸ ਹਜ਼ਾਰ ਰੁਪਇਆ ਮੇਰੀ ਕੱਟ ਕਟਾ ਕੇ ਜਿਹੜੀ ਸੈਲਰੀ ਬਣਦੀ ਹੈ, ਦਸ ਹਜ਼ਾਰ ਪੰਦਰਾਂ ਹਜ਼ਾਰ ਮਹੀਨਾ ਖਰਚਾ ਮੈਂ ਇਹਨੂੰ ਪਾ ਰਿਹਾ ਜੀ ਮੇਰੇ ਘਰ ਵਾਲੀ ਨੂੰ।
ਠੀਕ ਹੈ ਵੀਰ ਜੀ।
ਉਹ ਮੈਨੂੰ ਨਹੀਂ ਪਤਾ ਕਿੱਥੇ ਖਰਚਦੀ ਆ ਕਿੱਥੇ ਨਹੀਂ ਖਰਚਦੀ। ਉਹ ਜੋ ਵੀ ਹੈ ਮੈਨੂੰ ਵੀ ਚੱਲ ਆਪਣੇ ਬੱਚਿਆਂ ਲਈ ਖਰਚ ਰਹੀ ਹੈ, ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਦਿੰਦੀ ਹੋਊਗੀ, ਬਟ ਸਾਰੀ ਮੇਰੀ ਜਿੰਨੀ ਸੈਲਰੀ ਹੈ ਇਹਦੇ ਕੋਲ ਜਾ ਰਹੀ ਵੀਹ ਸਾਲਾਂ ਤੋਂ, ਉੱਨੀ ਸਾਲ ਮੇਰੀ ਸਰਵਿਸ।
ਜੀ। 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 ਇੱਕ ਨਾ ਵੀਰ ਜੀ, ਉਹ ਉਹ ਕਹਿ ਰਹੀ ਆ ਕਿ ਜਿੱਦਾਂ ਹੁਣ ਹੋਰ ਜਨਾਨੀ ਨੂੰ ਲੈ ਆਏ, ਕੱਲ੍ਹ ਨੂੰ ਕੁੜੀਆਂ ਬਰਾਬਰ ਦੀਆਂ ਨੇ, ਉਹ ਵੀ ਵਿਆਹੁਣੀਆਂ ਨੇ, ਇਹਨਾਂ ਦਾ ਭਵਿੱਖ ਖਰਾਬ ਹੋ ਰਿਹਾ, ਇਦਾਂ ਦੀ ਵੀ ਗੱਲ ਉਹਨਾਂ ਨੇ।
ਹਾਂਜੀ ਸਰ, ਇਸ ਮੈਟਰ ਨੂੰ ਲੈ ਕੇ ਮੈਂ ਪੰਜ ਦਿਨਾਂ ਤੋਂ ਪਿੰਡ ਦੇ ਵਿੱਚ ਆ ਰਿਹਾ ਸੀ, ਸਰਪੰਚ ਸਾਹਿਬ ਨੂੰ ਲੈ ਕੇ, ਮੈਂਬਰਾਂ ਨੂੰ, ਮੇਰੇ ਚਾਚੇ ਤਾਇਆਂ ਨੂੰ ਵੀ ਮੇਰੇ ਨਾਲ ਬੈਠ ਕੇ ਗੱਲ ਕਰੋ ਵੀ ਜੋ ਵੀ ਹੈ ਮਸਲਾ ਨਿਬੇੜੋ।
ਠੀਕ ਹੈ ਜੀ। ਹਾਂਜੀ।
ਦੇਖੋ ਵੀ ਕੋਠੀ ਤੇਰੇ ਨਾਮ ਆ, ਜਿੰਨੀ ਵੀ ਪ੍ਰਾਪਰਟੀ ਮੈਂ ਹੁਣ ਤੱਕ ਬਣਾਈ ਆ, ਅੱਸੀ ਪਚਾਸੀ ਲੱਖ ਦਾ ਮਕਾਨ ਜਿਹੜਾ ਹੈਗਾ ਉਹ ਉਹ ਮੇਰੀ ਮੈਡਮ ਦੇ ਨਾਮ ਸੀਗਾ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਜਿੰਨਾ ਵੀ ਮੇਰਾ ਰਿਟਾਇਰਮੈਂਟ ਦਾ ਪੈਸਾ ਹੋਊਗਾ ਮੈਂ ਦੋਨੇ ਕੁੜੀਆਂ ਦੇ ਨਾਮ ਲਵਾ ਦੂੰਗਾ। ਵੀ ਮੈਨੂੰ ਸਰ ਤੁਹਾਡੇ ਤੋਂ ਕੁਛ ਨਹੀਂ ਚਾਹੀਦਾ, ਮੈਂ ਤੁਹਾਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦਾ, ਜੋ ਵੀ ਤੁਹਾਡਾ ਖਰਚਾ ਪਾਣੀ ਬਣਦਾ ਹੈ ਨਾ ਜੀ ਮਹੀਨੇ ਦਾ, ਉਹ ਵੀ ਮੈਂ ਦੇਣ ਨੂੰ ਤਿਆਰ ਆ, ਵੀ ਮੇਰੇ ਨਾਲ ਬੈਠ ਕੇ ਗੱਲ ਕਰੋ।
ਠੀਕ ਹੈ ਜੀ। ਹਾਂਜੀ।
ਮੈਂ ਪੰਜ ਦਿਨ ਡੇਲੀ ਆ ਕੇ ਮੁੜਦਾ ਰਿਹਾ ਜੀ, ਸਰਪੰਚ ਸਾਹਿਬ ਵੀ ਆ ਕੇ ਮੁੜਦੇ ਰਹੇ, ਇਹਨਾਂ ਨੇ ਬੁਲਾਇਆ ਇਹਨਾਂ ਨੂੰ ਵੀ ਆ ਜਾਓ ਆ ਜਾਓ, ਸਾਨੂੰ ਕਹਿੰਦੇ ਆ ਗਏ ਆ ਗਏ, ਫਿਰ ਕਦੇ ਕਹਿੰਦੇ ਅਸੀਂ ਆਉਂਦੇ ਨਹੀਂ ਜੀ।
ਹਾਂਜੀ। ਹਾਂਜੀ।
ਮੈਂ ਫੌਜ ਦੇ ਵਿੱਚੋਂ ਵੀ ਫੋਨ ਕਰਾਇਆ ਮੇਰੇ ਸੂਬੇਦਾਰ ਮੇਜਰ ਗੁਰਮੀਤ ਸਿੰਘ ਸਾਹਿਬ ਤੋਂ, ਉਹ ਕਹਿੰਦੇ ਵੀ ਗੁਰਜੰਟ ਤੂੰ ਜਾ, ਅੱਜ ਸਾਈਨ ਕਰੂਗੀ ਮੇਰੀ ਪੈਨਸ਼ਨ ਦੇ ਡਾਕੂਮੈਂਟ।
ਹਾਂਜੀ।
ਉਹਨਾਂ ਨੇ ਜ਼ਬਰਦਸਤੀ ਭੇਜਤਾ ਜੀ ਮੈਨੂੰ ਪੈਨਸ਼ਨ। ਕਹਿੰਦੇ ਵੀ ਤੇਰੀ ਵਾਈਫ ਫੋਨ ਕਰਦੀ ਹੈ ਵੀ ਅਸੀਂ ਤੈਨੂੰ ਨਹੀਂ ਜੋਬ ਤੇ ਰੱਖਣਾ, ਤੂੰ ਪੈਨਸ਼ਨ ਜਾ, ਡਾਕੂਮੈਂਟ ਕਲੀਅਰ ਕਰਵਾ ਕੇ ਲੈ ਕੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਉਹ ਡਾਕੂਮੈਂਟ ਕਲੀਅਰ ਕਰਵਾਉਣ ਵਾਸਤੇ ਆਉਂਦਾ ਸੀ, ਮੈਨੂੰ ਕਹਿੰਦੇ ਸੀ ਤੂੰ ਜਾ ਸਾਈਨ ਕਰਵਾ ਲਿਆ, ਸਾਈਨ ਕਰੂਗੀ।
ਠੀਕ ਹੈ ਜੀ।
ਇੱਥੇ ਆ ਕੇ ਮੈਨੂੰ ਕੋਈ ਰਾਹ ਨਹੀਂ ਦਿੰਦੇ ਸੀ, ਮੈਂ ਸਾਰਾ ਸਾਰਾ ਦਿਨ ਬੈਠ ਕੇ ਵਾਪਸ ਚਲਾ ਜਾਂਦਾ ਸੀ।
ਹਾਂਜੀ, ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਸਾ ਸਾਤੋਂ ਕੋਈ ਜ਼ਬਰਦਸਤੀ ਸਾਈਨ ਕਰਾਉਣ ਨੂੰ ਕਹਿੰਦੇ ਸੀ, ਇਹ ਵੀ ਕਿਹਾ ਏ ਕੋਈ ਪੇਪਰਾਂ ਤੇ। ਤੇ ਇੱਕ ਨਾ ਵੀਰ ਜੀ, ਅਹ ਹੁਣ ਕੁੱਟਮਾਰ ਹੋਈ ਆ ਜਿਹੜੀ, ਤੁਸੀਂ ਤੁਹਾਡੇ ਵੀ ਮਾਰੀਆਂ ਜੀ ਸੱਟਾਂ ਇਹਨਾਂ ਨੇ?
ਮੇਰੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਜੀ, ਮੇਰੇ ਦੋਨੇ ਸ਼ੋਲਡਰ ਜਿਹੜੇ ਬ੍ਰੇਕ ਹੋ ਗਿਆ ਔਰ ਮੇਰੇ ਸਿਰ ਦੇ ਵਿੱਚ ਮਾਰਿਆ, ਪਤਾ ਨਹੀਂ ਕੀ ਰੋਡ ਮਾਰਿਆ ਕੀ ਮਾਰਿਆ ਉਹਨੇ, ਮੈਨੂੰ ਪਤਾ ਨਹੀਂ ਹੈਗਾ।
ਠੀਕ ਹੈ ਜੀ।
ਇੱਕ ਨੱਕ ਦੀ ਹੱਡੀ ਬ੍ਰੇਕ ਹੋ ਗਈ ਮੇਰੀ।
ਠੀਕ ਹੈ ਜੀ। ਤੇ ਤੇ ਉਹ ਜਿਹੜੇ ਮੈਡਮ ਸੀ ਉਹ ਠੀਕ ਨੇ ਜੀ? ਉਹਨਾਂ ਦੇ ਵੀ ਕਾਫੀ ਇਹਨਾਂ ਨੇ ਮ-
ਮੈਡਮ ਵੀ ਠੀਕ ਨਹੀਂ ਹੈਗੇ, ਉਹਨਾਂ ਦਾ ਸਿਰ ਕੰਧ ਕੁੰਧ ਨਾਲ ਮਾਰਿਆ ਇਹਨਾਂ ਨੇ ਕਾਫੀ, ਉਹਨਾਂ ਦਾ ਸਿਰ ਦੇ ਵਿੱਚ ਵੀ ਫ੍ਰੈਕਚਰ ਆ ਸ਼ਾਇਦ ਉਹਨਾਂ ਦੀ।
ਠੀਕ ਹੈ ਜੀ।
ਤੇ ਹਾਂਜੀ ਹਾਂ, ਉਹਨਾਂ ਦਾ ਵੀ ਟ੍ਰੀਟਮੈਂਟ ਚੱਲ ਰਿਹਾ ਜੀ ਹਜੇ, ਦੇਖੋ ਡਾਕਟਰ ਕੀ ਕਹਿੰਦੇ। ਅੱਖ ਦੇ ਵਿੱਚ ਹਸਪੀਟਲ ਆ ਸਰ, ਹਾਂਜੀ, ਮਿਸਿਸ ਵੀ ਹਸਪੀਟਲ ਨੇ ਉਹ ਮੈਡਮ ਤੇ ਮੈਂ ਵੀ ਹਸਪੀਟਲ ਆ ਜੀ।
ਤੁਸੀਂ ਤੁਸੀਂ ਹੁਣ ਹਸਪੀਟਲ ਹੋ ਜੀ? ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਠੀਕ ਠੀਕ ਹੈ ਵੀਰ ਜੀ। ਤੇ ਇੱਕ ਨਾ ਉਹ ਕਹਿੰਦੇ ਵੀ ਛੁੱਟੀ ਵੀ ਉਹਨਾਂ ਕੋਲੇ ਰਹਿੰਦੇ ਸੀ ਤੁਸੀਂ, ਸਾਡੇ ਕੋਲ ਨਹੀਂ ਸੀ ਆਉਂਦੇ, ਇਦਾਂ ਵੀ ਕੋਈ ਗੱਲ ਆ?
ਸਰ ਜਦੋਂ ਮੇਰਾ ਇਸ ਇਹਦੇ ਨਾਲ ਜਦੋਂ ਮੇਰਾ ਕੋਈ ਰਿਲੇਸ਼ਨ ਹੀ ਨਹੀਂਗਾ ਦੋ ਤਿੰਨ ਸਾਲਾਂ ਤੋਂ, ਤੇ ਫਿਰ ਮੈਂ ਇਹਦੇ ਕੋਲੇ ਕਰਨ ਕੀ ਆਉਣਾ?
ਜਦੋਂ ਸੁ- ਹਾਂਜੀ। ਹਾਂਜੀ।
ਇਹ ਤਾਂ ਕੱਲ ਨੂੰ ਮੈਨੂੰ ਕਹਿ ਦੂ ਵੀ ਮੈਨੂੰ ਮਾਰਨ ਵਾਸਤੇ ਆਇਆ, ਮੇਰਾ ਕਤਲ ਕਰ ਦੂਗਾ।
ਹਾਂਜੀ। ਉਹ ਹੁਣ ਵੀ ਕਹਿ ਰਹੇ ਸੀ ਕਿ ਸਾਨੂੰ ਖਤਰਾ ਹੈ, ਸਾਨੂੰ ਮਾਰ ਦੂਗਾ, ਸਾਨੂੰ ਮਾਰਨ ਨੂੰ ਫਿਰਦਾ।
ਯੂਨਿਟ ਦੇ ਵਿੱਚ ਵੀ ਇਹੀ ਯੂਨਿਟ ਦੇ ਵਿੱਚ ਵੀ ਸਰ ਮੇਰਾ ਕੋਈ ਇਦਾਂ ਦਾ ਇਰਾਦਾ ਹੁੰਦਾ ਤਾਂ ਮੈਂ ਉੱਧਰ ਜਾਂਦਾ। ਕੈਮਰੇ ਲੱਗਿਆ ਸਰ ਕੋਈ, ਤੁਸੀਂ ਉਹਨਾਂ ਦੇ ਕੈਮਰੇ ਨੇ ਮੇਰੇ ਘਰ ਦੇ ਕੈਮਰੇ ਦੀ ਰਿਕਾਰਡਿੰਗ ਕੱਢ ਕੇ ਦੇਖ ਸਕਦੇ ਹੋ ਅਗਰ ਮੈਂ ਉੱਧਰ ਗਿਆ ਹੋਵਾਂ।
ਹੂੰ। ਜੀ ਜੀ ਜੀ।
ਮੈਂ ਆਪਣੇ ਮਾਂ-ਬਾਪ ਦਾ ਜਿਹੜਾ ਘਰ ਸੀਗਾ, ਮੇਰੇ ਹਿੱਸੇ ਆਇਆ ਸੀਗਾ, ਉੱਥੇ ਆ ਕੇ ਮੈਂ ਬੈਠਿਆ, ਇਹਨਾਂ ਨੇ ਤੁਹਾਡੇ ਸਾਹਮਣੇ ਆ ਕੇ ਜ਼ਬਰਦਸਤੀ ਮੇਰੇ ਨਾਲ ਕੁੱਟਮਾਰ ਕੀਤੀ ਹੈ।
ਜੀ ਜੀ। ਜੀ, ਤੇ ਹੁਣ ਮੰਗ ਕੀ ਕਰਦੇ ਹੋ ਵੀਰ ਜੀ ਤੁਸੀਂ?
ਮੰਗਦਾ ਸਰ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ ਜੀ।
ਜੀ ਜੀ ਜੀ, ਧੰਨਵਾਦ ਵੀਰ ਜੀ।
ਹਾਂਜੀ, ਮੈਂ ਇਹਨਾਂ ਨਾਲ ਕੋਈ ਵਾਧੇ ਘਾਟੇ ਵਾਲੀ ਗੱਲ ਹੀ ਨਹੀਂ ਸੀ, ਮੈਂ ਤਾਂ ਕਾਨੂੰਨੀ ਤਰੀਕੇ ਨਾਲ ਇਹਨਾਂ ਨਾਲ ਨਿਬੜਨਾ ਚਾਹੁੰਦਾ ਸੀ, ਲੇਕਿਨ ਇਹਨਾਂ ਨੇ ਨਜਾਇਜ਼ ਤਰੀਕੇ ਨਾਲ ਉਹ ਕੀਤਾ ਜੀ।
ਕੋਈ ਕੋਈ ਤੁਸੀਂ ਕੋਈ ਕੋਈ ਤੁਸੀਂ ਕੋਰਟ 'ਚ ਵੀ ਕੇਸ ਲਗਾਇਆ ਇਸ ਮਸਲੇ 'ਚ ਕੋਈ?
ਸਰ ਹਾਂਜੀ, ਮੈਂ ਜਿਹੜਾ ਆਪਣਾ ਲਿਵਿੰਗ ਦਾ ਸਰ ਉਹ ਲਾਇਆ ਹੋਇਆ ਸੀਗਾ, ਮੈਨੂੰ ਇਹਨਾਂ ਤੋਂ ਖਤਰਾ ਸੀ ਪਹਿਲਾਂ ਤੋਂ, ਇਸ ਕਰਕੇ ਮੈਂ ਇਹਨਾਂ ਦਾ ਨਾਮ ਪਹਿਲਾਂ ਵੀ ਦਰਜ ਕਰਵਾਇਆ ਹੋਇਆ ਜੀ।
ਜੀ। ਜੀ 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 ਜੀ।
ਹਾਂਜੀ,
ਧੰਨਵਾਦ ਵੀਰ ਜੀ ਪੱਖ ਦੇਣ ਦੇ ਲਈ। ਸੋ ਗੌਰ ਰੱਖੋ ਜੀ ਆਪਣੀ, ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਸਰ, thank you ਜੀ ਸਰ।
ਠੀਕ ਹੈ ਜੀ। ਸੋ ਇਹ ਸਨ ਫੌਜੀ ਜਿਨ੍ਹਾਂ ਨੇ ਕਿਹਾ ਕਿ ਮੈਂ ਇਹਨਾਂ ਨਾਲ ਰਹਿਣਾ ਨਹੀਂ ਚਾਹੁੰਦਾ, ਲਿਵਿੰਗ 'ਚ ਮੈਂ ਉਹ ਜਨਾਨੀ ਨਾਲ ਰਹਿ ਰਿਹਾ ਜਿਹੜੀ ਦੂਜੀ ਜਨਾਨੀ ਆ, ਕੋਰਟ 'ਚ ਵੀ ਮੈਂ ਕੇਸ ਲਾਇਆ ਵਾ। ਫਿਲਹਾਲ ਅਸੀਂ ਕੱਲ ਪਹਿਲੀ ਧਿਰ ਦਾ ਪੱਖ ਲੈ ਕੇ, ਜੋ ਪਹਿਲੀ ਘਰ ਵਾਲੀ ਆ ਫੌਜੀ ਦੇ, ਦੂਜੀ ਧਿਰ ਦਾ ਪੱਖ ਲੈਣ ਗਏ ਸੀਗੇ। ਉੱਥੇ ਦੂਜੀ ਧਿਰ ਨੇ ਆ ਕੇ ਜੋ ਕੀਤਾ ਉਹ ਤੁਹਾਡੇ ਸਾਹਮਣੇ ਆ। ਸੋ ਪ੍ਰਸ਼ਾਸਨ ਇਹਦੇ ਤੇ ਕੀ ਕਾਰਵਾਈ ਕਰਦਾ ਏ ਉਹ ਹੁਣ ਸਮਾਂ ਦੱਸੂਗਾ। ਤੁਸੀਂ ਬਣੇ ਰਹੋ।